ਹੈਗੀਆਂ ਨੇ ਚਿੱਟੇ?
ਕੁੜੀਆਂ ਵੀ ਲਾਉਂਦੀਆਂ ਜੀ, ਕੁੜੀਆਂ ਵੀ ਲਾਉਂਦੀਆਂ।
ਬਥੇਰੇ ਪੁਲਿਸ ਵਾਲੇ ਇੱਧਰ ਬੈਠੇ ਹੁੰਦੇ ਆ, ਲੋਕ ਇੱਧਰ ਵੇਚੀ ਜਾਂਦੇ, ਇੱਧਰ ਵੇਚੀ ਜਾਂਦੇ ਆ।
ਲੋਕ ਤਾਂ ਵਿੱਚ ਇਹ ਵੀ ਕਹਿੰਦੇ ਸੀ ਕਿ ਉੱਥੇ ਬੈਠੀਆਂ ਚਿੱਟੇ ਵੇਚਦੀਆਂ ਨੇ ਜੀ, ਜਦੋਂ ਕੋਈ ਨਾ
ਦੇਖੀਦਾ ਵੀ ਉਹਦਾ ਮੁੰਡਾ ਮਰ ਗਿਆ, ਉਹਦਾ ਮੁੰਡਾ ਮਰ ਗਿਆ, ਉਹਦਾ ਮੁੰਡਾ ਮਰ ਗਿਆ। ਹੁਣ ਇਹ
ਪਤਾ ਹੀ ਨਹੀਂ ਜੀ ਕਿੱਥੋਂ ਕਿੱਥੋਂ ਦੀ ਦੁਨੀਆ ਹੈ। ਕੋਈ ਪਤਾ ਨਹੀਂ ਵੀ ਕਿੱਥੋਂ ਕਿੱਥੋਂ ਦੀ ਦੁਨੀਆ ਹੈ। ਸਾਡੇ ਜਵਾਕਾਂ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ, ਦੱਸ ਹੀ।
Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਇਸ ਵਕਤ ਮੈਂ ਸਵਰਨ ਸਿੰਘ ਦਾਨੇਵਾਲੀਆ ਉਸ ਜਗ੍ਹਾ ਦੇ ਉੱਤੇ ਖੜਾ ਹਾਂ, ਜਿਹੜੀ ਜਗ੍ਹਾ ਤਾਂ ਪੰਜਾਬ ਸਰਕਾਰ ਦੀ ਹੈ। ਲਗਭਗ ਇਹ 50 ਕਿੱਲੇ ਜ਼ਮੀਨ ਦੱਸੀ ਜਾ ਰਹੀ ਹੈ। ਸੋ ਇਸ ਜ਼ਮੀਨ ਦੇ ਉੱਤੇ ਲਗਭਗ ਜਿੰਨੇ ਘਰ ਬਣੇ ਨੇ, ਉਹ ਨਜਾਇਜ਼ ਕਾਬਜ਼ ਨੇ। ਇਹਨਾਂ ਘਰਾਂ ਦੇ ਵਿੱਚੋਂ ਅੱਜ ਦੋ ਘਰ ਢਾਏ ਜਾ ਰਹੇ ਨੇ, ਲਗਭਗ ਇੱਕ ਘਰ ਢਾਹ ਦਿੱਤਾ ਹੈ। ਤੇ ਸਾਡੇ ਨਾਲ ਪੁੱਡਾ ਦੇ ਸੀਨੀਅਰ ਅਧਿਕਾਰੀ ਨੇ, ਈਓ ਸਾਹਿਬ ਨੇ, ਮਾਲ ਸਾਹਿਬ, ਐਸਡੀਓ ਸਾਹਿਬ ਨੇ। ਮਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮਾਲ ਸਾਹਿਬ, ਇਹ ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਸਾਰੀ ਇਹਦੇ ਵਿੱਚ?
ਇਹ ਜੀ ਨਜਾਇਜ਼ ਕਬਜ਼ੇ ਨੇ ਬੀਡੀਏ ਥਾਂ ਤੇ। ਬੀਡੀਏ ਨੇ ਜ਼ਮੀਨ ਅਕਵਾਇਰ ਕਰਕੇ 1978 ਚ ਅਸਲ ਮਾਲਕ ਨੂੰ ਪੈਸੇ ਵੀ ਦਿੱਤੇ ਹੋਏ ਨੇ। ਕਦੇ ਓਵਰ ਦੀ ਟਾਈਮ ਇਹ ਕਿਤੇ ਨਜਾਇਜ਼ ਕਬਜ਼ਾ ਇੱਥੇ ਹੋ ਗਿਆ 15-20 ਸਾਲ ਪਹਿਲਾਂ। ਹੁਣ ਅਸੀਂ ਇਵੇਂ ਹੈਗੇ ਪ੍ਰੋਪਰ ਨੋਟਿਸ ਦੇ ਕੇ ਮਾਨਯੋਗ ਸੁਪਰੀਮ ਕੋਰਟ ਦੇ ਹਦਾਇਤਾਂ ਦੇ ਮੁਤਾਬਕ ਅਸੀਂ ਇਹ ਖਾਲੀ ਕਰਵਾ ਰਹੇ ਹਾਂ ਜੀ। ਜਿਵੇਂ ਜਿਵੇਂ ਅੱਜ ਇਹਨਾਂ ਦਾ ਦੋ ਬੰਦਿਆਂ ਦਾ ਨੋਟਿਸ ਦਾ ਟਾਈਮ ਪੂਰਾ ਹੋਇਆ ਸੀਗਾ ਫਰਾਈਡੇ ਨੂੰ, ਇਹਨਾਂ ਨੇ ਫਰਾਈਡੇ ਤੱਕ ਨਹੀਂ ਖਾਲੀ ਕੀਤੇ, ਇਸ ਕਰਕੇ ਅੱਜ ਅਸੀਂ ਆਪਦੇ ਵੱਲੋਂ ਇਹ ਕਬਜ਼ਾ ਵਾਪਸ ਲੈ ਰਹੇ ਹਾਂ।
ਅੱਛਾ, ਇੱਕ ਚੀਜ਼ ਦੱਸੋ ਕਿ ਲਗਭਗ 50 ਕਿੱਲੇ ਜਗ੍ਹਾ ਹੈ, 1978 ਦੀ ਅਕਵਾਇਰ ਹੈ, ਇਹ ਕਬਜ਼ੇ ਕਿਵੇਂ ਹੋ ਗਏ? ਦੇਖ ਰਹੇ ਹਾਂ ਕਿ ਸ਼ੈੱਡ ਪਾ ਲਏ, ਸ਼ੈੱਡ ਤੋਂ ਉੱਤੇ ਪਾ ਲਏ, ਪੁੱਡਾ ਬੀਡੀਏ ਦੇ ਸਿਕਿਉਰਿਟੀ ਵਾਲੇ ਬੰਦੇ ਵੀ ਹੈ, ਤੇ ਕਿਵੇਂ ਘਰ ਕਿਵੇਂ ਪੈ ਰਹੇ ਨੇ? ਮਿਊਨਿਸਪਲ ਕਾਰਪੋਰੇਸ਼ਨ ਦੇ ਜ਼ੈਡ ਨੰਬਰ ਵੀ ਲੱਗ ਗਏ ਨੇ।
ਇਹ ਦੇਖੋ, ਪਹਿਲਾਂ ਇਹ ਬੀਡੀਏ ਦਾ ਡਿਪਾਰਟਮੈਂਟ ਜਿਹੜਾ ਬਠਿੰਡੇ ਨਹੀਂ ਸੀ, ਪੁੱਡਾ ਜਿਹੜਾ ਹੈਗਾ ਮੋਹਾਲੀ ਤੋਂ ਚੱਲਦਾ ਸੀਗਾ। ਉਦੋਂ ਸਟਾਫ ਹੈ ਨਹੀਂ ਸੀ ਇੱਥੇ, ਉਦੋਂ ਕਿਤੇ ਨਜਾਇਜ਼ ਕਬਜ਼ੇ ਹੋ ਗਏ। ਤਾਂ ਹੁਣ ਬੀਡੀਏ ਇੱਥੇ ਆ ਗਿਆ ਹੈਗਾ, ਅਸੀਂ ਆਪਦੀ ਜਗ੍ਹਾ ਆਇਡੈਂਟੀਫਾਈ ਕਰ ਲਈ ਹੈਗੀ ਹੈ। ਇਸ ਕੇਸ ਵੀ ਜਿੱਤ ਚੁੱਕੇ ਇਹਨਾਂ ਨੰਬਰਾਂ ਦਾ, ਤਾਂ ਜਿਵੇਂ ਜਿਵੇਂ ਵਾਰੀ ਆਊਗੀ ਸਭ ਦੇ ਅਸੀਂ ਖਾਲੀ ਕਰਾਵਾਂਗੇ।
ਸੋ ਕਿੰਨੇ ਕੁ ਕਰੋੜ ਰੁਪਏ ਦੀ ਜਗ੍ਹਾ ਆਪਾਂ ਅੰਦਾਜ਼ਨ ਕਹਿ ਸਕਦੇ ਹਾਂ?
ਦੇਖੋ ਜੀ, 1500, 2000 ਕਰੋੜ ਦੀ ਜਗ੍ਹਾ ਤਾਂ ਹੈਗੀ ਹੈ। ਹਾਂਜੀ, ਜੇ ਆਪਾਂ ਨੂੰ ਵੇਚੀਏ ਅੱਜ 50,000 ਰੁਪਏ ਐਵਰੇਜ ਇੱਥੇ ਰੇਟ ਹੈਗਾ, ਤੇ ਇਹਦੇ ਚੋਂ ਜੋ ਪਲੈਨਿੰਗ ਬਲੂਨਿੰਗ ਕਰਕੇ 25-30 ਕਿੱਲੇ ਤਾਂ ਮਿਲਦੇ ਹੀ ਹੈ ਜੀ। ਕਾਫੀ ਅਮਾਉਂਟ ਆ ਸਕਦਾ ਹੈ।
ਸੋ ਮਾਲ ਸਾਹਿਬ ਜਿਹੜੇ ਈਓ ਵੀ ਨੇ, ਐਸਡੀਐਮ ਵੀ ਨੇ ਬਠਿੰਡਾ ਦੇ, ਉਹਨਾਂ ਨੇ ਜਿਵੇਂ ਦੱਸਿਆ ਕਿ 1500 ਤੋਂ 2000 ਕਰੋੜ ਰੁਪਏ ਦੀ ਜਗ੍ਹਾ ਹੈ ਇਹ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਕਬਜ਼ਾ ਕਿਵੇਂ ਹੋ ਰਿਹਾ ਹੈ, ਕੌਣ ਕਰਵਾ ਰਹੇ ਨੇ? ਅੱਜ ਨਸ਼ਿਆਂ ਵੇਚਣ ਵਾਲਿਆਂ ਦੀ ਆੜ ਦੇ ਹੇਠ ਤਾਂ ਇੱਥੋਂ ਖਾਲੀ ਕਰਵਾ ਲਿਆ ਗਿਆ। ਸਭ ਆਮ ਜਗ੍ਹਾ ਦਿਖਾਉਣਾ ਤੁਹਾਨੂੰ ਮੈਂ ਇਹ ਵੀ ਦਿਖਾਉਣਾ ਕਿ ਜਗ੍ਹਾ ਮਲਕੀਅਤ ਪੁੱਡਾ ਦੀ ਹੈ। ਤੇ ਇੱਧਰ ਆ ਦੇਖੋ, ਆ ਨੰਬਰ ਜਿਹੜਾ ਹੈ ਪ੍ਰਾਪਰਟੀ ਦਾ ਨੰਬਰ, ਇਹ ਲੱਗ ਚੁੱਕਿਆ ਇੱਥੇ। ਇਹ ਪ੍ਰਾਪਰਟੀ ਦਾ ਨੰਬਰ ਕਿਉਂ ਲੱਗ ਚੁੱਕਿਆ, ਇਹ ਇੱਕ ਬਹੁਤ ਵੱਡਾ ਸਵਾਲ ਖੜਾ ਕਰਦਾ ਹੈ। ਇੱਥੇ ਬੀਬੀਆਂ ਨੇ ਸਾਡੇ ਨਾਲ, ਅਸੀਂ ਬੀਬੀਆਂ ਦੇ ਨਾਲ ਗੱਲ ਕਰਾਂਗੇ। ਬੀਬੀਆਂ ਇੱਥੇ ਖੜੀਆਂ ਨੇ, ਲੰਮਾ ਸਮਾਂ ਇਹਨਾਂ ਨੇ ਇੱਥੇ ਜੱਦੋਜਹਿਦ ਲਾਈ ਹੈ।
ਵੀ ਜਿਹੜੀ ਚਿੱਟੇ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ, ਹੋਵੇ ਕਾਰਵਾਈ ਚਿੱਟੇ ਵਾਲਿਆਂ ਤੇ। ਅੱਜ ਤਾਂ ਮਾਨ ਸਾਹਿਬ ਨੂੰ ਵੀ ਕਹਿੰਦੇ ਆ ਵੀ ਤੂੰ 2 ਮਹੀਨਿਆਂ ਦਾ ਵਾਅਦਾ ਕੀਤਾ ਸੀ ਵੀ 2 ਮਹੀਨਿਆਂ 'ਚ ਮੈਂ ਚਿੱਟਾ ਖਤਮ ਕਰ ਦੂੰਗਾ, ਇਹ ਕਿਉਂ ਨਹੀਂ ਹੋਇਆ?
ਇਹ ਕਿਉਂ ਸਾਨੂੰ ਔਰਤਾਂ ਨੂੰ ਸੜਕਾਂ ਤੇ ਆਉਣਾ ਪੈ ਗਿਆ? ਕਾਹਤੋਂ ਆਉਣਾ ਪੈ ਗਿਆ? ਕਿਉਂ ਬੀਬੀਆਂ 11 ਮਹੀਨੇ ਉੱਥੇ ਬੈਠੀਆਂ ਰਹੀਆਂ? ਲੋਕ ਤਾਂ ਵਿੱਚ ਇਹ ਵੀ ਕਹਿੰਦੇ ਸੀ ਕਿ ਉੱਥੇ ਬੈਠੀਆਂ ਚਿੱਟੇ ਵੇਚਦੀਆਂ, ਪਰ ਕੋਈ ਸਬੂਤ ਕੌਣ ਲਿਆ ਕੇ ਦਿੰਦਾ ਸੀ ਤੇ ਕੌਣ ਵੇਚਦੀ ਸੀ? ਜਦੋਂ ਆ ਸਾਡਾ ਉੱਥੇ ਚਿੱਟਾ ਵਿਕਦਾ ਸੀ ਤਾਂ ਉਦੋਂ ਫਿਰ ਉਹ ਲੋਕ ਕਹਿਣ ਵਾਲੇ ਕਿੱਥੇ ਗਏ ਸੀ?
ਤੇ ਬੀਬੀ, ਕਿੱਥੋਂ ਕਿੱਥੋਂ ਦੇ ਲੋਕ ਇੱਥੇ ਵਸੇ ਹੋਏ ਨੇ, ਕਿੰਨੇ ਕੁ ਬੱਚੇ ਨੇ?
ਪਤਾ ਹੀ ਨਹੀਂ ਜੀ ਕਿੱਥੋਂ ਕਿੱਥੋਂ ਦੀ ਦੁਨੀਆ ਹੈ। ਕੋਈ ਪਤਾ ਨਹੀਂ ਵੀ ਕਿੱਥੋਂ ਕਿੱਥੋਂ ਦੀ ਦੁਨੀਆ, ਕਿਹੜੀਆਂ ਕਿਹੜੀਆਂ ਬਰਾਦਰੀਆਂ, ਹਰ ਤਰ੍ਹਾਂ ਦੀ ਬਰਾਦਰੀ ਆ, ਹਰ ਤਰ੍ਹਾਂ ਦਾ ਲੋਕ ਆ ਇੱਥੇ, ਪਤਾ ਹੀ ਨਹੀਂ ਕਿੱਥੋਂ।
ਅੱਛਾ, ਮੁੰਡੇ ਕੁੜੀਆਂ, ਕੁੜੀਆਂ ਵੀ ਹੈਗੀਆਂ ਨੇ ਚਿੱਟੇ?
ਕੁੜੀਆਂ ਵੀ ਲਾਉਂਦੀਆਂ ਜੀ, ਕੁੜੀਆਂ ਵੀ ਲਾਉਂਦੀਆਂ, ਕੁੜੀਆਂ ਵੀ ਲਾਉਂਦੀਆਂ।
ਹਾਂਜੀ, ਅੱਗੇ ਨੂੰ ਆ ਜਾਓ ਬੀਬੀ, ਦੱਸੋ।
ਕੁੜੀਆਂ ਵੀ ਲਾਉਂਦੀਆਂ।
ਹਾਂਜੀ।
ਪਰ ਬੁੜੀਆਂ ਵੇਚਦੀਆਂ ਬਥੇਰਾ।
ਧਰਨਾ ਲੱਗਿਆ ਸੀ, ਕਿੰਨੀ ਸੋਹਣੀ।
ਮੁੰਡੇ ਵੇਚਦੇ ਬਥੇਰੇ, ਪੁਲਿਸ ਵਾਲੇ ਇੱਧਰ ਬੈਠੇ ਹੁੰਦੇ ਆ, ਲੋਕ ਇੱਧਰ ਵੇਚੀ ਜਾਂਦੇ, ਇੱਧਰ ਵੇਚੀ ਜਾਂਦੇ ਆ। ਜਿਹੜਾ ਕੋਈ ਕਹਿੰਦਾ ਅਗਲੇ ਉਹਨਾਂ ਦੇ ਘਰਾਂ 'ਚ ਵੜ ਜਾਂਦੇ ਆ। ਕੋਈ ਕਰੇ ਕਹੇ ਕੀ? ਡਰਦਾ
ਪ੍ਰਸ਼ਾਸਨ ਨੂੰ ਸਾਰਾ ਪਤਾ ਹੈ ਕਿ ਇੱਥੇ ਚਿੱਟਾ ਵਿਕਦਾ ਹੈ।
ਪਤਾ ਹੀ ਹੈ ਪ੍ਰਸ਼ਾਸਨ ਨੂੰ। ਜਿਹੜੇ ਚੰਗੇ ਆ ਉਹ ਵੀ ਨਾਲ ਮੰਦਿਆਂ ਦੇ ਰਲ ਜਾਂਦੇ ਆ।
ਕਿਹੜੀ ਚੀਜ਼ ਦਾ ਨਹੀਂ ਪਤਾ ਪੁੱਤ, ਸਭ ਪਤਾ ਹੈ।
ਪਤਾ ਹੁੰਦਾ ਵਾ।
ਕਿਹੜੀ ਚੀਜ਼ ਦਾ ਨਹੀਂ ਪਤਾ? ਐਡੀਆਂ ਐਡੀਆਂ ਖਬਰਾਂ ਜਾਂਦੀਆਂ, ਸਾਡੇ ਪੱਤਰਕਾਰ ਵੀਰ ਆ ਕੇ ਸਾਡੇ ਨਾਲ ਖੜਦੇ ਆ, ਸਾਨੂੰ ਸਹਿਯੋਗ ਦਿੰਦੇ ਆ। ਕਿਹੜੀ ਗੱਲ ਦਾ ਨਹੀਂ ਪਤਾ? ਸਰਕਾਰਾਂ ਨੂੰ ਸਭ ਪਤਾ।
ਪਹਿਲਾਂ
ਅੱਛਾ, ਇੱਕ ਚੀਜ਼ ਦੱਸੋ ਵੀ ਤੁਹਾਡੇ ਬੱਚਿਆਂ ਦੇ ਕੀ ਹਾਲਾਤ ਨੇ? ਸਾਰਾ ਬੱਚੇ ਤੁਹਾਡੇ?
ਸਾਡੇ ਤਾਂ ਬੱਚਿਆਂ ਦੇ ਬੁਰੇ ਹਾਲਾਤ ਹੈ ਜੀ, ਬਹੁਤ ਬੁਰੇ ਹਾਲਾਤ ਹੈ।
ਇਹਦਾ ਮੁੰਡਾ ਵੀ ਇੱਕੋ ਹੀ ਹੈ ਵੀਰ ਜੀ।
ਇੱਕੋ ਹੀ ਆ ਤੇ ਪੰਜ ਧੀਆਂ ਉਹਦੇ। ਸਾਡੇ ਜਵਾਕਾਂ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ, ਦੱਸ ਹੀ ਨਹੀਂ ਸਕਦੇ। ਦਾਖਲ ਵੀ ਕਰਤੇ, ਪਰ ਆ ਕੇ ਫੇਰ ਜਦੋਂ ਮਾੜੀਆਂ ਸੰਗਤਾਂ 'ਚ ਖੜ ਜਾਂਦੇ, ਫੇਰ ਉਵੇਂ ਚੱਲ ਪੈਂਦੇ ਆ ਕੰਮ। ਨੱਕੋ ਨੱਕ ਹਾਰੇ ਪਏ ਆ।
ਅਸੀਂ ਤਾਂ ਇਹੀ ਗੱਲ
ਚੋਰੀਆਂ ਚਕਾਰੀਆਂ ਵੀ ਕਰਦੇ ਨੇ?
ਨਹੀਂ ਜੀ।
ਨਸ਼ੇ ਪੱਤੇ ਨੂੰ ਵੇਚਣ ਲਈ?
ਬੱਚੇ ਵੇਚਦੇ ਖਾਂਦੇ, ਕੰਮ ਵਧੀਆ ਕਰਦੇ ਆ।
ਫਿਰ ਕਿੱਥੋਂ ਪੈਸਾ ਕਿੱਥੋਂ ਆਉਂਦਾ?
ਤੇ ਫਿਰ ਪ੍ਰਭਾਵ ਪੈਂਦਾ।
ਪੈਸੇ ਜੀ ਮੈਥੋਂ ਫੜ ਲਏ, ਦਬਸ਼ ਦੇ ਕੇ, ਦੇ ਨਹੀਂ ਗਾਲ ਗੂਠਾ ਦੇਵਾਂਗੇ, ਉਹ ਕਰਾਂਗੇ, ਜੋ ਕਰਾਂਗੇ। ਮਾਪਿਆਂ ਤੋਂ ਦਬਕਿਆਂ ਨਾਲ ਲੈਂਦੇ ਆ, ਟੱਬਰਾਂ ਤੋਂ ਦਬਕਿਆਂ ਨਾਲ ਖੋਹੰਦੇ ਨਾ, ਜਿਹੜੀਆਂ ਕੋਠੀਆਂ 'ਚ ਕੰਮ ਕਰ ਕਰ ਆਉਂਦੀਆਂ।
ਬਹੁਤ ਮਾੜੇ ਹਾਲਾਤ ਹੋਏ ਪਏ।
ਕਿੰਨੀਆਂ ਕੁ ਮੌਤਾਂ, ਕਿੰਨੀਆਂ ਕੁ ਹੋ ਚੁੱਕੀਆਂ?
ਬਹੁਤ ਜ਼ਿਆਦਾ ਹੋ ਗਈਆਂ ਜੀ, ਗਿਣਤੀ ਤੋਂ ਬਾਹਰ ਹੋ ਗਈਆਂ, ਬਹੁਤ ਹੀ ਜ਼ਿਆਦਾ ਹੋ ਗਈਆਂ ਜੀ। ਕੋਈ ਗਿਣਤੀ 'ਚ ਹੀ ਨਹੀਂ ਵੀ ਕਿੰਨੀਆਂ ਕੁ ਮੌਤਾਂ ਹੋ ਗਈਆਂ ਇੱਥੇ, ਬਹੁਤ ਜ਼ਿਆਦਾ।
ਜਮਾਂ ਛੋਟੀ ਛੋਟੀ ਉਮਰ ਦੇ, ਜਮਾਂ ਛੋਟੀ ਛੋਟੀ ਉਮਰ ਦੇ ਕਿੰਨੇ ਮੁੰਡੇ ਮਰ ਗਏ ਇੱਥੇ। ਹਾਂ।
ਇੱਕੋ ਹੀ ਮੁੱਕ ਗਿਆ।
ਇੱਕੋ ਹੀ, ਹਾਂ, ਕੱਲਾ ਕੱਲਾ ਹੀ ਸੀ ਉਹਨਾਂ ਦੇ, ਉਹ ਵੀ ਮਰ ਗਿਆ। ਮੁੰਡੇ ਤਾਂ ਬਹੁਤ ਮਰ ਗਏ ਵੀਰ ਜੀ, ਕੀ ਕਰ ਸਕਦੇ ਆ, ਹਨਾ? ਹਾਂ। ਜਿਹੜੇ ਕੱਲੇ ਕੱਲੇ ਸੀ ਬਹੁਤ ਮੁੰਡੇ।
ਅੱਛਾ, ਨਸ਼ਾ ਚਿੱਟਾ ਟੀਕੇ ਲਾਉਂਦੇ ਆ, ਕਿਵੇਂ ਖਾਂਦੇ ਆ, ਕੀ ਐਂ ਸੁੰਘਦੇ ਆ, ਕਿਵੇਂ ਕਰਦੇ ਆ?
ਇਹ ਤਾਂ ਕੀ ਪਤਾ ਵੀਰ ਜੀ, ਹੁਣ ਅਸੀਂ ਤਾਂ ਉਹਦੇ ਦੇਖ ਸੁਣਦੇ ਆ ਵੀ ਫਲਾਣਾ ਦੇਖੀਦਾ ਵੀ ਉਹਦਾ ਮੁੰਡਾ ਮਰ ਗਿਆ, ਉਹਦਾ ਮੁੰਡਾ ਮਰ ਗਿਆ, ਉਹਦਾ ਮੁੰਡਾ ਮਰ ਗਿਆ।
ਦੇਖਦੇ ਆ ਜੀ, ਜਦੋਂ ਕੋਈ ਨਾ
ਹੁਣ ਐ ਨਹੀਂ ਪਤਾ।
ਜਦੋਂ ਮਰੇ ਵੇ ਚੱਕ ਲੈਣੇ।
ਮੇਰੇ ਹਿਸਾਬ ਨਾਲ ਤਾਂ 20 ਮੁੰਡੇ ਮਰ ਗਏ ਹੋਣਗੇ।
20 ਤਾਂ ਆਪਾਂ ਹੀ ਚੱਕਤੇ ਆਪਦੇ ਹੱਥਾਂ ਨਾਲ।
ਹਾਂ।
20 ਤੋਂ ਉੱਪਰ ਹੀ ਚੱਕਤੇ।
ਉਹ ਵੀ ਜਿਹੜੇ ਕੱਲੇ ਉਹ ਵੀ ਜਿਹੜੇ
ਬਹੁਤ ਜ਼ਿਆਦਾ ਚੱਕੇ ਗਏ। ਕਈ ਦਿਨ ਤਾਂ ਇਹੋ ਜਿਹੇ ਵੀ ਜਿਹੜੀਆਂ ਅਸੀਂ ਦੋ ਦੋ ਚੱਕੀਆਂ।
ਕਈ ਟਾਈਮ ਇਹੋ ਜਿਹਾ ਵੀ ਸੀ, ਅੱਕ ਕੇ ਧਰਨਾ ਲਾਇਆ ਸੀ ਅਸੀਂ, ਦੁਖੀ ਹੋ ਕੇ।
ਤੇ ਧਰਨੇ ਦਾ ਫਾਇਦਾ ਹੋਇਆ ਕੁਝ?
ਰੁਕਿਆ ਸੀ ਜੀ, ਠੱਲ ਪਈ ਸੀ। ਜਦੋਂ ਅਸੀਂ ਧਰਨਾ ਚੱਕ ਤਾਂ ਮੇਰੀ ਕੋਈ ਮਜਬੂਰੀ ਬਣ ਗਈ ਘਰੇ ਜਾਣ ਦੀ, ਨਾਲ ਦੀ ਨਾਲ ਉਵੇਂ ਫੇਰ ਮੀਂਹ ਵਾਂਗੂ ਚੱਲ ਪਿਆ ਕੰਮ।
ਸੋ ਇਹ ਤਮਾਮ ਤੁਸੀਂ ਦੇਖ ਰਹੇ ਹੋ ਕਿ ਬੀਬੀ ਦਾ ਦਰਦ ਜਿਹੜਾ ਤੁਸੀਂ ਸੁਣਿਆ। ਸੋ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ? ਹਾਂਜੀ, ਤੁਸੀਂ ਵੀ ਦੱਸੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਰਿਆਮ ਸਿੰਘ।
ਹਾਂਜੀ, ਬਰਿਆਮ ਸਿੰਘ ਜੀ।
ਮੈਂ ਬੇਨਤੀ ਕਰਦਾ ਵੀ ਬਹੁਤ ਸੋਹਣੀ ਗੱਲ ਹੈ ਜਿਹੜਾ ਮਕਾਨ ਢਾਇਆ, ਪਰ ਲੇਕਿਨ ਮੈਂ ਇਸ ਗੱਲ ਤੇ ਕਰਦਾ, ਜਿਹੜੀ ਹੁਣ ਤੁਹਾਡੇ ਕੋਲ ਜਨਾਨੀ ਇੰਟਰਵਿਊ ਦੇਗੀ, ਇਹਨੂੰ ਤੁਸੀਂ ਇੰਨਾ ਪੁੱਛੋ ਵੀ ਇਹਦਾ ਮੁੰਡਾ ਜਿਹੜਾ ਵੇਚ ਕਿਉਂ ਨਹੀਂ, ਸ਼ਰੇਆਮ ਨਸ਼ਾ ਵੇਚਦਾ, ਉਹਨੂੰ ਕਿਉਂ ਨਹੀਂ ਸਮਝਾਉਂਦੇ?
ਤੇ ਆਪ ਤਾਂ ਕਹੀ ਜਾਂਦੀ ਦਾਖਲ ਕਰਾਤਾ, ਹੋਰ ਕਰਾਤਾ, ਉਹ ਤਾਂ ਰੋਣਾ ਰੋਈ।
ਦਾਖਲ ਕੋਈ ਨਹੀਂ ਕਰਾਤਾ, ਇੱਥੇ ਫਿਰਦਾ ਦਾਖਲ ਕੋਈ ਨਹੀਂ, ਕਿੰਨੀ ਵਾਰੀ ਦਾਖਲ ਕਰਾਇਆ, ਕਿੰਨੀ ਵਾਰੀ ਫਿਰਦਾ, ਇਹਦਾ ਸ਼ਰੇਆਮ ਵੇਚਦਾ ਨਸ਼ਾ।
ਹੂੰ ਹੂੰ
ਇਹਦੇ ਆਪ ਕੋਲੋਂ ਕੰਡਾ ਫੜਿਆ ਗਿਆ। ਇਹ ਜਿਹੜੀ ਆ ਧਰਨਾ ਬੈਠਾ, ਧਰਨਾ ਮੈਂ ਚੁਕਵਾਇਆ ਆ ਡੀ ਆਪਣਾ ਡੀਸੀ ਨੂੰ ਚਿੱਠੀ ਲੈ ਕੇ।
ਹਾਂ ਹੂੰ
ਇਹ ਧਰਨੇ ਤੇ ਜਨਾਨੀਆਂ ਦੇ ਕੋਲ ਨਸ਼ਾ ਲੈ ਕੇ ਆਉਂਦੀਆਂ ਸੀ, ਨਸ਼ਾ ਫੜਦੀਆਂ ਸੀ, ਵੇਚ ਨਹੀਂ ਪੈਸੇ ਉਹਨਾਂ ਨੂੰ ਦਿੰਦੀਆਂ ਨਹੀਂ, ਉਹਨਾਂ ਨੂੰ ਖੁਦਾ ਮਿਲਦਾ।
ਹੂੰ
ਇਹ ਸੱਚੀ ਬਣਦੀ ਵੀ ਇੱਥੇ ਇੰਟਰਵਿਊ ਦੇ ਕੇ।
ਅੱਛਾ, ਤੁਹਾਡੇ ਮੁਤਾਬਕ
ਮੈਂ ਤਾਂ ਕਹਿੰਦਾ ਬਹੁਤ ਸੋਹਣੀ ਗੱਲ ਹੈ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ, ਬਹੁਤ ਸੋਹਣੀ ਗੱਲ ਹੈ, ਕਿਉਂਕਿ ਜਦੋਂ ਲੋਕਾਂ ਦੇ ਜਵਾਕ ਮਰਦੇ ਆ ਨਾ, ਪਤਾ ਉਹਨਾਂ ਨੂੰ ਲੱਗਦਾ ਵੀ ਕਿਵੇਂ ਜਵਾਕ ਪਾਲੀ ਦੇ ਕਿਵੇਂ, ਪਰ ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਨਸ਼ਾ ਵੇਚ ਕੇ ਆਪਣੇ ਪੈਸੇ ਕਮਾਉਣੇ ਆ।
ਜੀ। ਇਹ ਕਿੱਥੋਂ ਕਿੱਥੋਂ ਦੇ ਲੋਕ ਆਏ ਵੇ ਆ, ਨਸ਼ਾ ਕਿੱਥੋਂ ਲਿਆਉਂਦੇ ਤੁਸੀਂ?
ਤੇ ਲੋਕਾਂ ਦਾ ਪਤਾ ਨਹੀਂ, ਦੇਖੋ ਜੀ 2008 ਦੇ ਵਿੱਚ ਜਦੋਂ ਬਸਤੀ ਮੈਂ ਪਵਾਈ ਸੀਗੀ ਉਦੋਂ ਲੋਕ ਬਹੁਤ ਸਹੀ ਸੀਗੇ, ਹਰ ਇੱਕ ਦਾ ਏਕਾ ਸੀਗਾ। ਹੁਣ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਆ ਗਏ ਆ, ਕਿੱਥੋਂ ਕਿੱਥੋਂ ਦੇ ਲੋਕ, ਕਿੱਥੋਂ ਨਹੀਂ ਆਏ। ਕੋਈ ਸਰਕਾਰ ਇਹਦਾ ਕੋਈ ਨਾ ਕੋਈ ਲੈਂਦੀ ਨਹੀਂ, ਕੋਈ ਕਿਤੋਂ ਉੱਠ ਕੇ ਆਇਆ, ਕੋਈ ਕਿਤੋਂ ਉੱਠ ਕੇ ਆਇਆ। ਮੈਂ ਤਾਂ ਕਹਿੰਦਾ ਸਰਕਾਰ ਇਹਨਾਂ ਦਾ ਵੈਰੀਫਾਈ ਕਰੇ ਵੀ ਇਹ ਕਿੱਥੋਂ ਆਏ ਨੇ, ਕਿੱਥੋਂ।
ਕੈਂਟ ਵੀ ਨਾਲ ਹੈ, ਜਸੂਸੀ ਵੀ ਹੋ ਸਕਦੀ ਹੈ, ਸਾਰਾ ਕੁਝ ਹੋ ਸਕਦਾ।
ਬਹੁਤ ਕੁਝ ਹੋ ਸਕਦਾ ਹੈ। ਉਹ ਜਿਹੇ ਸਰਕਾਰ ਨੂੰ ਮੈਂ ਇਹੀ ਗੱਲ ਕਰਦਾ ਵੀ ਇੱਥੋਂ ਦੀ ਤਫਤੀਸ਼ ਕਰੇ ਵੀ ਇਹ ਕਿੱਥੋਂ ਕਿੱਥੋਂ ਦੇ ਲੋਕ ਆਏ ਨੇ, ਕਿੱਥੇ ਕਿੱਥੇ, ਇਹਨਾਂ ਸਾਰਾ ਵੈਰੀਫਾਈ ਕਰਨੀ ਚਾਹੀਦੀ ਹੈ।
ਤੇ ਤੁਸੀਂ ਸਰਕਾਰ ਕੋਲੇ ਕਿਤੇ ਦਰਖਾਸਤਾਂ ਦਿੱਤੀਆਂ ਵੀ ਭਾਈ ਫਲਾਨਾ ਸਿੰਘ ਨਸ਼ਾ ਵੇਚਦਾ, ਫਲਾਨਾ ਸਿੰਘ ਨਸ਼ਾ?
ਮੈਂ ਸਰਕਾਰ ਕੋਲੇ ਬਹੁਤ ਦਰਖਾਸਤਾਂ ਦਿੱਤੀਆਂ ਨੇ, ਮੇਰਾ ਕੇਸ ਵੀ ਬਕਾਇਦਾ ਚੱਲਦਾ, ਮੈਨੂੰ ਮਾਰਿਆ ਵੀ ਇੱਥੇ ਚੌਂਕ ਦੇ ਵਿੱਚ ਮਾਰਿਆ ਵੀ ਹੈ, ਇੱਟੇ ਵੀ ਮਾਰੇ ਇਹਨਾਂ ਨੇ ਨਸ਼ੇ ਵਾਲਿਆਂ ਨੇ। ਹੋਰ ਦੱਸੋ, ਪਰ ਮੈਂ ਫਿਰ ਵੀ ਨਹੀਂ ਹਾਰਿਆ। ਮੈਂ ਕਿਹਾ ਮੈਂ ਮਰਨ ਨੂੰ ਤਿਆਰ ਹਾਂ, ਸੱਚਾਈ ਮਗਰ ਮਰਾਂਗਾ।
ਤੁਸੀਂ ਕੀ ਕੰਮ ਕਰਦੇ ਹੋ?
ਅੱਜ ਮੈਂ ਹੁਣ ਆਟੋ ਚਲਾਉਂਦਾ, ਮੇਰਾ ਬਰਫ਼ ਦਾ ਅੱਡਾ ਵੀ ਬੱਸ ਅੱਡੇ ਤੇ ਆਟੋ ਚਲਾਉਂਦਾ ਮੈਂ ਆਪ, ਮੁੰਡੇ ਮੇਰੇ ਬਰਫ਼ ਦਾ ਕੰਮ ਕਰਦੇ ਆ।
ਹੂੰ ਹੂੰ ਸੋ ਜੀ
ਮੈਂ ਸੱਚਾਈ ਦੇ ਮਗਰ ਤੇ ਨਾ। ਅੱਜ ਲੋਕੀ ਕਹਿੰਦੇ, ਬਹੁਤ ਕਹਿੰਦੇ ਆ ਵੀ ਨਸ਼ਾ ਨਸ਼ਾ ਨਸ਼ਾ, ਖੁਦ ਜਿਹੜੇ ਵੇਚਦੇ ਨੇ ਉਹ ਖੁਦ ਤੁਹਾਨੂੰ ਦੇਈ ਜਾਂਦੇ ਨੇ ਆਪਣਾ ਇੰਟਰਵਿਊ।
ਜੀ, ਚਲੋ ਜੇ ਕਿਸੇ ਦਾ ਬੱਚਾ ਵੇਚਦਾ ਤਾਂ ਉਹਦਾ ਦਰਦ ਵੀ ਉਹਦਾ ਦੇਖ ਸਕਦੇ ਕਿ ਉਹਦਾ ਆਪ ਰੋ ਰਹੀ ਹੈ ਕਿ ਅਸੀਂ ਕਿਸ ਤਰ੍ਹਾਂ ਕਮਾਈ ਕਰਦੇ ਆ, ਕਿ ਕਨਫਲਿਕਟ ਆਫ ਇੰਟਰਸਟ ਹੋ ਸਕਦਾ ਇੱਕ ਦੂਜੇ ਦਾ, ਪਰ ਦਰਦ ਜਿਹੜਾ ਸਮਾਜ ਦਾ ਉਹ ਕੈਮਰੇ ਦੇ ਜ਼ਰੀਏ ਅਸੀਂ ਤੁਹਾਡੇ ਤੱਕ ਲਿਆਂਦਾ। ਇਹ ਗੱਲਬਾਤ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਕਰ ਦੇਣਾ।
ਇੱਕ ਘਰ ਹੈਗਾ ਜਿਹਦੇ ਉੱਪਰ ਵੀ ਐਨਡੀਪੀਐਸ ਦੇ ਇੱਕ ਮੁਕੱਦਮਾ ਦਰਜ ਹੈ ਤੇ ਇਹਨਾਂ ਦੇ ਵੀ ਜਿਹੜਾ ਹੈਗਾ ਨਜਾਇਜ਼ ਕਬਜ਼ਾ ਜਿਹੜਾ ਹੈਗਾ ਐਸ ਪਰ ਸਿਵਲ ਰਿਕਾਰਡ ਜਿਹੜਾ ਅਥਾਰਟੀਜ਼ ਦੇ ਕੀਤਾ ਹੋਇਆ, ਇਹਨਾਂ ਨੂੰ ਵੀ ਅੱਜ ਡੈਮੋਲੀਸ਼ਨ ਕੀਤਾ ਜਾਣਾ ਹੈ। ਦੋ ਘਰ ਹੈਗੇ ਬੇਸਿਕਲੀ ਜਿਹੜੀ ਅੱਜ ਇੱਥੇ ਜਿਹੜੀ ਧੋਬੀਆਣਾ ਬਸਤੀ ਦੇ ਵਿੱਚ ਢਾਏ ਜਾਣੇ ਆ।
ਕਿਹੜਾ ਨਸ਼ਾ ਵੇਚਦੇ ਸੀਗੇ ਜੀ ਇਹ?
ਇਹ ਚਿੱਟਾ ਵੇਚਦੇ ਸੀਗੇ ਜੀ। ਇਹ ਦੋਨੋਂ ਜਿਹੜੇ ਘਰ ਹੈਗੇ ਨੇ, ਕਾਫੀ ਲੰਮੇ ਸਮੇਂ ਤੋਂ ਇਹਨਾਂ ਦੀ ਸ਼ਿਕਾਇਤ ਵੀ ਸੀਗੀ, ਬਦਨਾਮ ਹੈਗੇ ਇਹ ਦੋਨੋਂ। ਗੁਰਪ੍ਰੀਤ ਬਾਂਗੀ ਜਿਹੜਾ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਕਰੀਬ ਦਰਜ ਹੈ। ਜਿਹੜੀ ਦੀ ਘਰ ਵਾਲੀ ਹੈਗੀ, ਇਹਦੇ ਤੇ ਇੱਕ ਮੁਕੱਦਮਾ ਦਰਜ ਸੀਗਾ। ਜਿਹੜੀ ਤੀਸਰੀ ਲੇਡੀ ਹੈ, ਰਾਜ ਹੈਗੀ ਹੈ, ਇਹਦੇ ਤੇ ਇੱਕ ਮੁਕੱਦਮਾ ਦਰਜ ਸੀਗਾ।
ਮਨਜੀਤ ਕੌਰ ਤੇ ਕਿੰਨੇ ਨੇ ਜੀ ਇਸ ਤਰ੍ਹਾਂ?
ਇਹਨਾਂ ਦੇ ਜਿਹੜੇ ਰਿਕਾਰਡ ਚੈੱਕ ਕੀਤਾ ਜਾ ਰਿਹਾ ਤੇ ਇਹਨਾਂ ਦੇ ਜੋ ਐਸ ਪਰ ਲਾਅ ਹੈਗਾ, ਇਹਨਾਂ ਦੇ ਖਿਲਾਫ ਹੀ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਇਹ ਨਜਾਇਜ਼ ਥਾਂ ਵੀ ਬਣੇ ਹੋਏ ਨੇ?
ਡੈਫੀਨਿਟਲੀ, ਜਿਹੜੀ ਸਿਵਲ ਡਿਪਾਰਟਮੈਂਟ ਨੇ ਜਿਹੜਾ ਹੈਗਾ ਲਿਖ ਕੇ ਦਿੱਤਾ ਕਿ ਇਹਨਾਂ ਦਾ ਜਿਹੜਾ ਕਬਜ਼ਾ ਹੈਗਾ ਨਜਾਇਜ਼ ਹੈਗਾ, ਜਿਹਦੇ ਵਿੱਚ ਐਸਡੀਐਮ ਬਠਿੰਡਾ ਜੋ ਐਜ਼ ਏ ਡਿਊਟੀ ਮੈਜਿਸਟ੍ਰੇਟ ਤੈਨਾਤ ਕੀਤੇ ਗਏ ਨੇ, ਉਹਨਾਂ ਵੱਲੋਂ ਸਾਨੂੰ ਫੋਰਸ ਦੀ ਮੰਗ ਕੀਤੀ ਗਈ ਸੀ, ਜਿਹੜੀ ਅੱਜ ਫੋਰਸ ਮੌਕੇ ਤੇ ਡਿਪਲੋਏ ਕੀਤੀ ਗਈ ਹੈ ਕਿ ਲਾ ਐਂਡ ਆਰਡਰ ਜਿਹੜੀ ਇਹ ਸਿਚੁਏਸ਼ਨ ਹੈਗੀ ਉਹਨੂੰ ਬਹਾਲ ਰੱਖਣ ਲਈ। ਸੋ ਅਸੀਂ ਮੌਕੇ ਦੇ ਉੱਪਰ ਜਿਹੜਾ ਹੈਗਾ ਫੋਰਸ ਡਿਪਲੋਏ ਕੀਤੀ ਗਈ ਹੈ।
ਸਰ, ਸਮਾਨ ਵੀ ਆਪ ਕੱਢਿਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ?
ਦੇਖੋ, ਇਹਨਾਂ ਨੂੰ ਪਹਿਲਾਂ ਨੋਟਿਸ ਦਿੱਤੇ ਸੀਗੇ ਅਸੀਂ, ਸਿਵਲ ਡਿਪਾਰਟਮੈਂਟ ਵੱਲੋਂ, ਪੁੱਡਾ ਵੱਲੋਂ ਦਿੱਤੇ ਗਏ ਸੀਗੇ। ਸੋ ਮੇਨਲੀ ਬੇਸਿਕਲੀ ਅਸੀਂ ਇਹ ਚੈੱਕ ਕਰ ਰਹੇ ਹਾਂ ਵੀ ਕੋਈ ਬੰਦਾ ਤਾਂ ਅੰਦਰ ਨਹੀਂ ਹੈਗਾ। ਕਈ ਵਾਰੀ ਕਿ ਜਿਹੜਾ ਕੋਈ ਬੰਦਾ ਅੰਦਰ ਹੋਵੇ, ਸਾਡਾ ਜਿਹੜਾ ਮੇਨ ਮਕਸਦ ਇਹ ਹੈਗਾ ਚੈੱਕ ਕਰਨਾ ਕਿ ਘਰ ਦੇ ਅੰਦਰ ਚੈੱਕ ਕੋਈ ਪ੍ਰੋਪਰ ਕਰ ਲਿਆ ਜਾਵੇ, ਤਾਂ ਕਿ ਕੋਈ ਜਿਹੜਾ ਬੰਦਾ ਅੰਦਰ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਜਿਹੜਾ ਹੈਗਾ ਉਹ ਤੋਂ ਬਚਾ ਕੀਤਾ ਜਾ ਸਕੇ।
Thank you.
ਗ੍ਰਿਫਤਾਰੀ।